ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਮਹਾਪੰਚਾਇਤ ਦਾ ਮੁੜ ਐਲਾਨ ਹੋ ਚੁੱਕਾ ਹੈ ਤੇ ਅੱਜ ਕਿਸਾਨ ਜਥੇਬੰਦੀਆਂ ਮੁੜ ਇਕੱਠੀਆਂ ਹੋਣ ਜਾ ਰਹੀਆਂ ਨੇ ਤੇ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕਿ ਜਤਾਇਆ ਜਾਵੇਗਾ। ਤੇ ਅੱਜ ਇਸ ਇਕੱਠ ਤੋਂ ਪਹਿਲਾਂ ਜਿਹੜਾ ਕਿ ਪ੍ਰਧਾਨ ਨੇ ਮੀਟਿੰਗ ਦਾ ਐਲਾਨ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਮਿਲ ਕੇ ਅਗਲੀ ਰਣਨੀਤੀ ਘੜਨਗੀਆਂ। ਤੇ ਉੱਥੇ ਚੌਦਾਂ ਫਰਵਰੀ ਨੂੰ ਡੱਲੇਵਾਲ ਦਾ ਜੱਥਾ ਜਿਹੜਾ ਕਿ ਲਗਾਤਾਰ ਯਾਨੀ ਕਿ ਕਿਸਾਨ ਆਗੂ ਜਿਹੜਾ ਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨਗੇ। ਇਸ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਕਿ ਕੋਈ ਰਾਹਤ ਮਿਲ ਸਕਦੀ ਹੈ, ਕੇਂਦਰ ਸਰਕਾਰ ਕਿਸਾਨਾਂ ਨੂੰ ਖੁਸ਼ ਕਰ ਸਕਦੀ ਹੈ, ਐਮਐਸਪੀ ਨੂੰ ਲੈ ਕੇ ਜਿਹੜੀ ਕਿ ਕਾਨੂੰਨੀ ਗਰੰਟੀ ਮਿਲ ਸਕਦੀ ਹੈ। ਤੇ ਉੱਥੇ ਇਸ ਮੀਟਿੰਗ ਤੋਂ ਪਹਿਲਾਂ ਕਿਸਾਨ ਲਗਾਤਾਰ ਹੁਣ ਤਿੰਨ ਮਹਾ ਪੰਚਾਇਤਾਂ ਦਾ ਐਲਾਨ ਕਰ ਚੁੱਕੇ ਨੇ ਤੇ ਜਿਸ ਤੋਂ ਬਾਅਦ ਅੱਜ ਸਰਵਣ ਸਿੰਘ ਪੰਧੇਰ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ ਹੈ।
ਅੱਜ ਸ਼ੰਭੂ ਮੋਰਚੇ ਦੇ ਉੱਤੇ ਭਗਤੀ ਲਹਿਰ ਦੇ ਵੱਡੇ ਮਹਾਪੁਰਸ਼ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਵਾਂਗੇ ਔਰ ਉਹਨਾਂ ਦੀਆਂ ਸਿੱਖਿਆ ਤੇ ਚੱਲਣ ਦਾ ਅਹਿਦ ਲਵਾਂਗੇ। ਇਹਦੇ ਨਾਲ ਦੀ ਨਾਲ ਅੱਜ ਖਨੌਰੀ ਬਾਰਡਰ ਤੇ ਇੱਕ ਸਾਲ ਪੂਰਾ ਹੋਣ ਦੇ ਸੰਬੰਧ ਵਿੱਚ ਵੱਡੀ ਮਹਾਪੰਚਾਇਤ ਹੋ ਰਹੀ ਹੈਗੀ ਆ, ਵੱਡਾ ਇਕੱਠ ਹੋਣਾ ਵਾ। ਉੱਥੇ ਸਾਡੀ ਵੱਡੀ ਲੀਡਰਸ਼ਿਪ ਸਰਜੀਤ ਸਿੰਘ ਜੀ ਫੂਲ ਔਰ ਅਮਰਜੀਤ ਸਿੰਘ ਜੀ ਮੋਹਰੀ ਔਰ ਆਪਣੇ ਦਿਲਬਾਗ ਸਿੰਘ ਜੀ ਹਰੀਗੜ੍ਹ ਤੇ ਹੋਰ ਦੋ ਤਿੰਨ ਲੀਡਰ ਜਿਹੜੇ ਆ ਉਹ ਗੁਰਧਿਆਨ ਸਿੰਘ, ਸਾਰੇ ਵੱਡੇ ਲੀਡਰ ਉੱਥੇ ਸ਼ਮੂਲੀਅਤ ਕਰਨਗੇ। ਬੇਸ਼ੱਕ ਮੋਰਚੇ ਦੇ ਪ੍ਰੋਗਰਾਮਾਂ ਤੇ ਬਹੁਤ ਬਿਜੀ ਸ਼ਡਿਊਲ ਚੱਲ ਰਿਹਾ ਔਰ ਤੇਰਾਂ ਨੂੰ ਕੱਲ ਇੱਥੇ ਵੀ ਇੱਕ ਸਾਲ ਪੂਰਾ ਹੋ ਜਾਣਾ ਵਾ ਤੇ ਵੱਡਾ ਇਕੱਠ ਜਿਹੜਾ ਵਾ ਸ਼ੰਭੂ ਮੋਰਚੇ ਤੇ ਹੋਣਾ। ਇਹਦੇ ਬਾਵਜੂਦ ਏਕਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੇਰੇ ਸਮੇਤ ਸੱਤ ਮੈਂਬਰੀ ਜਥਾ ਜਿਹੜਾ ਵਾ ਉਹ ਡੈਪੂਟੇਸ਼ਨ ਜਿਹੜਾ ਵਾ ਜਿਹੜੀ ਐਸਕੇਐਮ ਦੀ ਮੀਟਿੰਗ ਹੋ ਰਹੀ ਚੰਡੀਗੜ੍ਹ, ਉੱਥੇ ਗੱਲਬਾਤ ਨੂੰ ਜਾਊਗਾ। ਔਰ ਇਸ ਆਸ ਦੇ ਨਾਲ ਵੀ ਅੰਦੋਲਨ ਜਿਹੜੀ ਸਰਕਾਰ ਨਾਲ ਸਾਡਾ ਚੱਲ ਰਿਹਾ, ਸਰਕਾਰ ਬਹੁਤ ਵੱਡੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਵੀ ਬਹੁਤ ਵੱਡੀਆਂ ਨੇ। ਜਿਹੜੀਆਂ ਮੰਗਾਂ ਅਸੀਂ ਨਿਪਟਾਉਣਾ ਚਾਹੁੰਦੇ ਆ ਉਹਨਾਂ ਦੇ ਨਿਬੇੜੇ ਲਈ ਸੰਪੂਰਨ ਏਕਤਾ ਚਾਹੀਦੀ ਆ। ਇਹ ਦੇਸ਼ ਦੇ ਕਿਸਾਨ, ਮਜ਼ਦੂਰ ਤੇ ਆਮ ਪੰਜਾਬੀ ਵੀ ਚਾਹੁੰਦੇ ਹੈਗੇ ਆ ਵੀ ਸੰਪੂਰਨ ਏਕਤਾ ਹੋਵੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ। ਔਰ ਬਹੁਤ ਸਾਰੇ ਆਗੂਆਂ ਦੀ ਡਿਊਟੀ ਅਸੀਂ ਤਿਆਰੀਆਂ ਕਰਨ ਵਾਸਤੇ ਸ਼ੰਭੂ ਮੋਰਚੇ ਤੇ ਵੀ ਲਾਈ ਹੋਈ।